ਹਲਕਾ ਅਜਨਾਲਾ ਦੇ ਪਿੰਡ ਚੱਕ ਸਕੰਦਰ ਵਿੱਚ ਜਾਅਲੀ ਕਿਸਾਨ ਪ੍ਰਧਾਨ ਨੇ ਸੱਚ ਦੀ ਆਵਾਜ਼ ਦੱਬਣ ਦੀ ਕੀਤੀ ਕੋਸ਼ਿਸ਼। ਉਗਰਾਹਾਂ ਜਥੇਬੰਦੀ ਦਾ ਨਾਮ ਵਰਤ ਕੇ ਲੋਕਾਂ ਨਾਲ ਕਰਦਾ ਸੀ ਗੁੰਡਾਗਰਦੀ। ਇਸ ਸਬੰਧੀ ਸਰਦਾਰ ਜੋਗਿੰਦਰ ਸਿੰਘ ਉਗਰਾਹਾਂ ਨਾਲ ਗੱਲਬਾਤ ਕੀਤੀ ਗਈ। ਉਹਨਾਂ ਨੇ ਆਪੋ ਬਣੇ ਪ੍ਰਧਾਨ ਦਾ ਕੀਤਾ ਪਰਦਾਫਾਸ਼। ਤੁਸੀਂ ਜੁੜੇ ਰਹੋ ਪਬਲਿਕ ਕ੍ਰਾਈਮ ਨਿਊਜ਼ ਦੇ ਨਾਲ। ਮੈਂ ਕਿਰਪਾਲ ਸਿੰਘ ਛਿੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਹੀਰਾ ਸਿੰਘ ਨੇ, ਹੀਰਾ ਸਿੰਘ ਮੀਤ ਪ੍ਰਧਾਨ ਹੈ ਤੁਹਾਡੇ ਜੀ। ਕੀ ਉਗਰਾਹਾਂ ਜਥੇਬੰਦੀ ਜਿਹੜੀ ਆ, ਉਹ ਗੁੰਡਾਗਰਦੀ ਕਰਦੀ ਆ ਪੱਤਰਕਾਰਾਂ ਨਾਲ, ਜਾਂ ਕੀ ਕਹਿਣਾ ਚਾਹੁੰਦੇ ਜੀ ਇੱਥੇ?
ਦੇਖੋ, ਮੈਨੂੰ ਇਸ ਗੱਲ ਬਾਰੇ ਪਤਾ ਨਹੀਂ ਹੈ ਵੀ ਕੀ ਘਟਨਾ ਹੋਈ ਹੈ, ਕੀ ਵਾਪਰਿਆ। ਮੈਂ ਉਹਨਾਂ ਨੂੰ ਪੁੱਛ ਲਾਂ, ਮੈਂ ਤੋਂ ਬਾਅਦ।
ਬਘੇਲ ਸਿੰਘ ਨੂੰ ਸਾਰਾ ਪਤਾ, ਹੀਰਾ ਸਿੰਘ ਨੂੰ ਪਤਾ।
ਮੈਂ ਉਹਨਾਂ ਨਾਲ ਮੈਂ ਪੁੱਛ ਲਾਂ ਜੀ ਉਹਨਾਂ ਨੂੰ, ਮੈਨੂੰ ਘਟਨਾ ਬਾਰੇ ਜਾਣਕਾਰੀ ਨਹੀਂ ਹੈ, ਮੈਂ ਕੀ ਗੱਲ ਹੋਈ ਹੈ, ਮੈਂ
ਗੁੰਡਾਗਰਦੀ ਕੀਤੀ ਪੂਰੀ। ਮਹਾਰਾਜ, ਤੁਹਾਡੀ
ਮੰਜਿਆਂ ਵਾਲੀ ਲਖਵਿੰਦਰ ਸਿੰਘ ਕੋਲ ਸਰ ਜੀ ਤੁਹਾਡਾ ਨੰਬਰ ਲੈ ਕੇ ਤੁਹਾਡੇ ਨਾਲ ਕੱਲ੍ਹ ਫੋਨ ਕੀਤੇ ਗਏ ਆ ਤੁਹਾਨੂੰ ਉਸ ਟਾਈਮ।
ਦੇਖੋ, ਤੁਸੀਂ ਥੋੜ੍ਹੇ ਜਿਹੇ ਠੰਡੇ ਰਹੋ, ਮੈਂ ਕਿਹਾ ਵੀ ਮੈਂ ਪੁੱਛ ਕੇ ਹੁਣੇ ਤੁਹਾਨੂੰ ਗੱਲ ਕਰ ਦਿੰਦਾ, ਤੁਹਾਨੂੰ ਮਿਲ ਕੇ ਗੱਲ।
ਠੀਕ ਹੈ ਜੀ, ਇੰਤਜ਼ਾਰ ਕਰਦੇ ਜੀ ਆਪ ਜੀ ਦੇ ਫੋਨ ਦਾ। ਧੰਨਵਾਦ ਜੀ।
ਤੁਹਾਡਾ।
ਉਹ ਤੁਹਾਨੂੰ ਮਿਲ ਕੇ ਤੁਹਾਡੇ ਨਾਲ ਗੱਲ ਕਰ ਲਾਂਗੇ ਸਾਰੀ।
ਓਕੇ।
ਹਾਂ ਭਾਈ, ਸਤਿ ਸ੍ਰੀ ਅਕਾਲ। ਹਾਂ ਭਾਈ, ਉਹਨਾਂ ਨਾਲ ਮੈਂ ਗੱਲ ਕੀਤੀ ਆ, ਉਹ ਤੁਹਾਨੂੰ ਮਿਲਣਗੇ, ਗੱਲ ਕਰਨਗੇ ਤੁਹਾਡੇ ਨਾਲ ਫੋਨ ਤੇ ਹੁਣੇ। ਉਹ ਤੁਹਾਡਾ ਨੰਬਰ ਦੇ ਤਾ ਮੈਂ ਉਹਨਾਂ ਨੂੰ। ਮੈਂ ਤਾਂ ਤੁਹਾਨੂੰ ਪਹਿਲੀ ਗੱਲ ਤਾਂ ਮੈਨੂੰ ਘਟਨਾ ਬਾਰੇ ਨਹੀਂ ਸੀ ਪਤਾ ਜਿੰਨੀ ਕੁ ਚੱਲ ਮਾੜੀ ਮੋਟੀ ਜਿਹੀ ਉਹਨਾਂ ਨੇ ਦੱਸੀ ਆ ਵੀ ਜੇ ਕਿਸੇ ਕਿਸਮ ਦੀ ਕੋਈ ਵਧੀਕੀ ਹੋ ਗਈ, ਪਹਿਲੀ ਗੱਲ ਤਾਂ ਮੈਂ ਤੁਹਾਡੇ ਕੋਲੋਂ ਮਾਫੀ ਮੰਗਦਾ। ਇਹ ਤਾਂ ਸੁਣ ਲਓ ਪਹਿਲਾਂ।
ਜੀ।
ਮੈਂ ਕਹਿੰਦਾ ਵੀ ਵਾਧੇ ਘਾਟੇ ਹੋ ਜਾਂਦੇ ਆ, ਇਹ ਨਹੀਂ ਵੀ ਕਿਸੇ ਨਹੀਂ ਫਰਕ ਰਿਹਾ ਹੋਣਾ, ਫਰਕ ਰਿਹਾ ਹੋਣਾ। ਮੈਂ ਤੁਹਾਨੂੰ ਇਹ ਬੇਨਤੀ ਕਰਦਾ ਵੀ ਪਹਿਲੀ ਗੱਲ ਤਾਂ ਵੀ ਸਾਡੇ ਰਿਸ਼ਤੇ ਇਹੋ ਜਿਹੇ ਨੇ, ਆਪਾਂ ਚੱਲ ਨਹੀਂ ਸਕਦੇ ਇੱਕ ਦੂਜੇ ਬਿਨਾਂ, ਸਾਨੂੰ ਤਾਂ ਇੱਕ ਦੂਜੇ ਦੇ ਸਹਿਯੋਗ ਹੈ, ਤੁਸੀਂ ਹੋ ਸਾਨੂੰ ਦਿੱਲੀ ਘੋਲ ਚੋਂ ਕੱਢਣ ਵਾਲੇ।
ਜੀ।
ਅਸੀਂ ਤਾਂ ਤੁਹਾਡੀ ਬਹੁਤ ਰਿਸਪੈਕਟ ਕਰਦੇ ਹਾਂ, ਬਹੁਤ ਥਾਂ ਕਰਦੇ ਹਾਂ। ਇਸ ਕਰਕੇ ਮੈਂ ਤੁਹਾਨੂੰ ਕਹਿਣਾ ਵੀ ਜੇ ਤੁਹਾਨੂੰ ਐਡੀ ਮਹਿਸੂਸੀ ਇੰਨੀ ਹੋਈ ਹੈ, ਵੱਡੀ ਗੱਲ ਹੋਈ ਹੈ, ਤਾਂ ਮੈਂ ਮਾਫੀ ਮੰਗਦਾ ਪਹਿਲੀ ਗੱਲ।
ਨਹੀਂ, ਉਗਰਾਹਾਂ ਸਾਹਿਬ, ਇੱਕ ਬੇਨਤੀ ਹੈ ਸਾਡੀ।
ਉਹ ਵੀ ਤੁਹਾਡੇ ਕੋਲੇ ਆਉਣਗੇ, ਉਹ ਵੀ ਤੁਹਾਡੇ ਕੋਲ।
ਨਹੀਂ, ਉਗਰਾਹਾਂ ਸਾਹਿਬ, ਇੱਕ ਬੇਨਤੀ ਆ, ਜਦੋਂ ਜਥੇਬੰਦੀ ਨਾਲ ਇਹ ਬੰਦਾ ਪਹਿਲਾਂ ਵੀ ਡਿਸਟ੍ਰਿਕਟ ਦਾ ਪ੍ਰਧਾਨ ਹੀਰਾ ਸਿੰਘ, ਤੁਸੀਂ ਉਹਨੂੰ ਕੱਢਿਆ ਹੋਇਆ ਸੀ।
ਹਾਂ।
ਉਦੋਂ ਵੀ ਤੁਹਾਡੇ ਕੋਲ ਸ਼ਿਕਾਇਤਾਂ ਗਈਆਂ ਸੀ। ਹੁਣ ਵੀ ਉਹ ਬੰਦਾ ਜਥੇਬੰਦੀ ਦੇ ਨਾਂ ਤੇ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਉਹ ਪਿਓ ਪੁੱਤ ਗਾਲਾਂ ਕੱਢਣ, ਵੀਡੀਓ ਬਣਾ ਕੇ ਸ਼ਰੇਆਮ ਚੱਲਣ, ਥਾਣੇ 'ਚ ਉਹ ਉਗਰਾਹਾਂ ਜਥੇਬੰਦੀ ਦੇ ਨਾਂ ਤੇ ਕਿਸੇ ਦੀ ਚੱਲਣ ਨਾ ਦਵੇ, ਤੇ ਫੇਰ ਆਪਾਂ ਉਹਨੂੰ ਕਿਉਂ ਜਥੇਬੰਦੀ ਦੇ ਵਿੱਚ ਰੱਖਦੇ?
ਉਗਰਾਹਾਂ ਸਾਹਿਬ,
ਜਥੇਬੰਦੀ ਦਾ ਕੋਈ ਅਹੁਦੇਦਾਰ ਨਹੀਂ ਉਹ।